ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸੰਪਰਕ ਦੇ ਵਿੱਚ ਉਹ ਦੋ ਮਿੰਟ ਸਾਦੀ ਲੱਗੀ ਆ ਆਪਾਂ ਕਿੱਥੇ ਦਿੰਦੀ ਆ ਆਪਾਂ ਦਿੰਨੇ ਕਿੱਥੇ ਦੱਸੋ ਸਾਡੀ ਤੁਹਾਨੂੰ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕਰਦਾ ਟਾਈਮ ਆਪਾਂ ਕਦੀ ਸੁੱਤੇ ਆ ਯਾਰ ਹੋੜੇ ਮੁੱਖ ਮੰਤਰੀ ਨੂੰ ਲੈ ਕੇ ਭੇਜਿਆ ਤਾੜਾ ਦੋ ਮਿੰਟ ਨਹੀਂ ਲੱਗਦੇ ਤੁਹਾਨੂੰ ਨੌਕਰੀ ਤੋਂ ਨਾਲੇ ਡੈਸਕ ਕਰ ਦੇਣਾ ਆ ਕੱਲਾ ਤੁਹਾਨੂੰ ਆ ਜਰਦਾ ਸਕੀ ਨਾਲ ਆ ਇਹ ਕਲੀਨ ਕਰ ਲਿਖਿਆ ਹੈ ਇਹ ਕੀ ਡਿਊਟੀ ਲਈ ਤੁਹਾਡੇ ਕੋ ਨਹੀਂ ਹੋਈ ਸਰ ਕੰਮ ਕਰਨਾ ਹੈ ਹਾਂ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ ਹਾਂ ਉਹ ਡੱਕੇ ਨਿਕਲ ਜਾਣ ਆਹ ਆ ਵੇਖੋ ਡੱਕੇ ਇਹ ਤਾਂ ਨਿਕਲੇ ਸਾਰਾ ਪਾਣੀ ਨਿਕਲ ਜਾਣਾ ਇਹ ਤੋਂ ਸਾਰਾ ਨਿਕਲ ਜਾਣਾ ਇੰਨਾ ਦੱਕਾ ਦੱਕੇ ਕਢਾ ਦਿਓ ਮਸ਼ੀਨ ਨਾਲ ਮਸ਼ੀਨ ਮਸ਼ੀਨ ਪਿੱਛੇ ਉਹ ਡੰਗਰ ਇੱਕ ਕਿੱਥੇ ਵਸ਼ੀ ਲੱਗੀ ਆ ਮਰੀ ਉੱਥੇ ਮੱਜੇ ਜੀ ਉਹ ਮੱਜੇ ਨੇ ਅਗਲੇ ਬੰਦੇ ਉਹਨੂੰ ਮਸ਼ੀਨ ਦਸਾ ਦੋ ਹੁਣੇ ਸਦੋ ਇੱਥੇ ਮਸ਼ੀਨ ਮੇਰੇ ਸਾਹਮਣੇ ਸਦੋ ਹੁਣੇ ਹਾਂ ਤੁਸੀਂ ਕਹਿੰਦੇ ਹੁਣੇ ਸਦੋ ਸਾਝ ਜੀ ਹਾਂ ਸਰ ਇਹ ਤਿੰਨ ਮਸ਼ੀਨਾਂ ਨੇ ਹਾਂਜੀ ਸਰ ਇੱਕ ਪਿੱਛੇ ਲੱਗੀ ਸਰ ਇੱਕ ਥੱਲੇ ਭੇਜ ਦਿਓ ਸਲਦੀ ਭਾਓ ਇਹਨੂੰ ਖਾਲੀ ਕਰੀਏ ਇੱਥੋਂ ਦੇਖੋ ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਜੀ ਲੋਟਾਈ ਸਰ ਚੰਗੇ ਬੰਦੇ ਹੋ ਤੁਸੀਂ ਹਾਂ ਰੋ ਜੀ ਅੱਜ ਤੋਂ ਬਾਅਦ ਡਿਊਟੀ ਤੋਂ ਕੱਤਾਈ ਕੀਤੀ ਮੁੱਖ ਮੰਤਰੀ ਨੂੰ ਲੈ ਕੇ ਭੇਜੂਗਾ ਸਮਝ ਗਈ ਗੀ ਗੱਲ ਇਹ ਮੇਰੀ ਨੋਟ ਕਰ ਲਓ ਕੰਮ ਡਿਊਟੀ ਇਜ਼ ਡਿਊਟੀ ਡਿਊਟੀ ਕਰਦੀ ਆਪਾਂ ਆ ਲੋਕ ਦੇਖੋ ਕਿੰਨੇ ਬਜਾਦੇ ਓਕੇ ਹੁੰਦੇ ਆ ਆਪਾਂ ਘਰੀ ਬੈਠੇ ਜਾਂ ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸੰਪਰਕ ਦੇ ਵਿੱਚੋਂ ਗੌਰਮੈਂਟ ਸਾਡੀ ਲੱਗੀ ਆ ਆਪਾਂ ਕਿੱਥੇ ਦਿੰਦੀ ਆ ਆਪਾਂ ਦਿੰਦੀ ਕਿੱਥੇ ਦੱਸੋ ਸਾਡੀ ਤਨ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕਰਦਾ ਟਾਈਮ ਆਪਾਂ ਕਦੀ ਸੁੱਤੇ ਆ ਜਾਂ ਹੁਣੇ ਮੁੱਖ ਮੰਤਰੀ ਨੂੰ ਲੈ ਕੇ ਪੇਜਾ ਤਾੜਾ 2 ਮਿੰਟ ਦੀ ਲੱਗਦੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਕਸ ਕਰ ਦੇਣਾ ਆ ਕੱਲਾ ਤੁਹਾਨੂੰ ਆ ਜਿਹੜਾ ਸੱਕੀ ਨਾਲ ਆਹੀ ਇਹ ਕਲੀਨ ਕਰ ਲਿਖਿਆ ਹੈ ਇੱਕ ਹੀ ਡਿਊਟੀ ਲਈ ਤੁਹਾਡੇ ਕੋਲ ਨਹੀਂ ਹੋਈ ਸਰ ਕੰਮ ਕਰਨਾ ਹੈ ਹਾਂ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ ਹਾਂ ਔਰ ਡੱਕੇ ਨਿਕਲ ਜਾਣ। ਔਰ ਵੇਖੋ ਡੱਕੇ ਇਹਦੇੋਂ ਨਿਕਲੇ ਸਾਰਾ ਪਾਣੀ ਨਿਕਲ ਜਾਣਾ ਇਥੋਂ। ਸਾਰਾ ਨਿਕਲ ਜਾਣਾ। ਇਹਨਾਂ ਡੱਕਾ ਆ ਡੱਕੇ ਕਢਾ ਦਿਓ ਮਸ਼ੀਨ ਨਾਲ। ਯਸ ਸਰ ਮਸ਼ੀਨ ਪਿੱਛੇ ਲਾਓ। ਔਰ ਡੰਗਰੇ ਇੱਕ ਕਿੱਥੇ ਵਸ਼ੀ ਲੱਗੀ ਆ? ਮਰੀ ਉੱਥੇ ਮੱਜੇ ਜੀ ਉਹ ਮੱਜੇ ਨਾਲ ਅਗਲੇ ਬੰਨੇ ਉਹਨੂੰ ਮਸ਼ੀਨ ਸੱਦੋ ਹੁਣੇ ਸੱਦੋ ਇੱਥੇ ਮਸ਼ੀਨ ਨੂੰ। ਮੇਰੇ ਸਾਹਮਣੇ ਸੱਦੋ ਹੁਣੇ। ਹਾਂ ਤੁਸੀਂ ਕਹਿੰਦੇ ਹੁਣੇ ਸੱਦੋ ਸਾਜੀ। ਯਸ ਸਰ ਠੀਕ ਹੈ ਤਿੰਨ ਮਸ਼ੀਨ ਲੈਣਾ। ਹਾਂਜੀ ਸਰ ਇੱਕ ਪਿੱਛੇ ਲੱਗੀ ਸਰ ਇੱਕ ਥੱਲੇ ਪੇਸ ਲਾਓ ਜਲਦੀ। ਜਲਦੀ ਭਾਓ ਇਹਨੂੰ ਖਾਲੀ ਕਰ ਡੂਟੀ ਹੈ ਸੀ ਚੰਗੇ ਬੰਦੇ ਹੋ ਤੁਸੀਂ ਹਾਂ ਰੋ ਜੀ ਅੱਜ ਤੋਂ ਬਾਅਦ ਡਿਊਟੀ ਤੋਂ ਕਾਈ ਕੀਤੀ ਮੁੱਖ ਮੰਤਰੀ ਨੂੰ ਲੈ ਕੇ ਬਜੂ ਸਮਝਦੇ ਕਿ ਨਹੀਂ ਕਰ ਇਹ ਮੇਰੇ ਨੋਟ ਕਰ ਲੋ ਕੰਮ ਡਿਊਟੀ ਹੈ ਡਿਊਟੀ ਡਿਊਟੀ ਕਰਦੀ ਆਪਾਂ ਆ ਲੋਕ ਦੇਖੋ ਕਿੰਨੇ ਬਚਾਦੇ ਓਕੇ ਹੁੰਦੇ ਆ ਆਪਾਂ ਘਰੀ ਬੈਠੇ ਜਾਂ ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸੰਪਰਕ ਦੇ ਵਿੱਚ ਹੋ ਦੋ ਮਿੰਟ ਸਾਦੀ ਲੱਗੀ ਆ ਆਪਾਂ ਕਿੱਥੇ ਦਿੰਦੀ ਆਪਾਂ ਦੇ ਨੇ ਕਿੱਥੇ ਦੱਸੋ ਸੱਚੀ ਤੁਹਾਨੂੰ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕਰਦਾ ਟਾਈਮ ਆਪਾਂ ਕਦੀ ਸੁੱਤੇ ਆ ਯਾਰ ਹੋਣੇ ਮੁੱਖ ਮੰਤਰੀ ਨੂੰ ਲੈ ਕੇ ਭੇਜਾ ਤੁਹਾਡਾ 2 ਮਿੰਟ ਨਹੀਂ ਲੱਗਦੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਮਿਸ ਕਰ ਦੇਣਾ ਆ ਕੱਲਾ ਤੁਹਾਨੂੰ ਆ ਜਿਹੜਾ ਸਕੀਨ ਆਦਾ ਹੀ ਇਹ ਕਲੀਨ ਕਰ ਲਈ ਕਿਹਾ ਸੀ ਇੱਕ ਹੀ ਡਿਊਟੀ ਲਈ ਤੁਹਾਡੇ ਕੋਲ ਨਹੀਂ ਹੋਈ ਸਰ ਕੰਮ ਕਰਨਾ ਹੈ ਹਾਂ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਸਾਡੇ ਨਾਲ ਰਹਿਣਾ ਹਾਂ ਔਰ ਡੱਕੇ ਨਿਕਲ ਜਾਣਗੇ ਔਰ ਵੇਖੋ ਡੱਕੇ ਇਹ ਤਾਂ ਨਿਕਲੇ ਸਾਰਾ ਪਾਣੀ ਨਿਕਲ ਜਾਣਾ ਇਹ ਤੋਂ ਸਾਰਾ ਨਿਕਲ ਜਾਣਾ ਇੰਨਾ ਡੱਕਾ ਆ ਡੱਕੇ ਕਢਾ ਦਿਓ ਮਸ਼ੀਨ ਨਾਲ ਮਸ਼ੀਨ ਮਸ਼ੀਨ ਪਿੱਛੇ ਔਰ ਡੰਗਰ ਇੱਕ ਕਿੱਥੇ ਮਸ਼ੀਨ ਲੱਗੀ ਆ ਮਰੀ ਉੱਥੇ ਮੱਝ ਹੈ ਜੀ ਉਹ ਮੱਝ ਨੇ ਅਗਲੇ ਬੰਨੇ ਉਹਨੂੰ ਮਸ਼ੀਨ ਨੂੰ ਸਦੋ ਹੁਣੇ ਸਦੋ ਇੱਥੇ ਮਸ਼ੀਨ ਨੂੰ ਮੇਰੇ ਸਾਹਮਣੇ ਸਦੋ ਹੁਣੇ ਹਾਂ ਹੁਣੇ ਸਦੋ ਸਾਜੀ ਕੀ ਹੈ ਤਿੰਨ ਵਸਿਲਾਂ ਨੇ ਹਾਂਜੀ ਸਰ ਇੱਕ ਪਿੱਛੇ ਲੱਗੀ ਸਰ ਇੱਕ ਥੱਲੇ ਭੇਜ ਦਿਓ ਸਲਦੀ ਭਾਓ ਇਹਨੂੰ ਖਾਲੀ ਕਰੀਏ ਇੱਥੋਂ ਦੇਖੋ ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਯਾਰ ਦੋ 2.5 ਚੰਗੇ ਬੰਦੇ ਹੋ ਤੁਸੀਂ ਹਾਂ ਰੋ ਜੀ ਅੱਜ ਤੋਂ ਬਾਅਦ ਡਿਊਟੀ ਤੋਂ ਕਟਾਈ ਕੀਤੀ ਮੁੱਖ ਮੰਤਰੀ ਨੂੰ ਲੈ ਕੇ ਭੇਜੂਗਾ ਸਮਝ ਗਿਆ ਨੀ ਕਰ ਇਹ ਮੇਰੇ ਨੋਟ ਕਰ ਲਓ ਕਰ ਡਿਊਟੀ ਇਜ਼ ਡਿਊਟੀ ਡਿਊਟੀ ਕਰਦੀ ਆਪਾਂ ਆ ਲੋਕ ਦੇਖੋ ਕਿੰਨੇ ਬਚਾਦੇ ਓਕੇ ਹੁੰਦੇ ਆਪਾਂ ਘਰੀ ਬੈਠੇ ਜਿਆ